ਮੈਂ ਭੱਠੀ ਲਾ ਕੇ ਕੱਢਦਾ ਦਾਰੂ ਤੇ ਤੂੰ ਬਾਹਰ ਨਿਗਾਹ ਰੱਖ, ਕੋਈ ਬੰਦਾ ਨਾ ਆ ਜੇ ਕਿਤੇ, ਪੁਲਿਸ ਵਾਲਸ ਨਾ ਆ ਜੇ। ਜਾ ਨਿਗਾਹ ਰੱਖ ਜਾ ਕੇ।
ਕੋਈ ਗੱਲ ਨਹੀਂ ਜੀ, ਤੁਸੀਂ ਮੇਰੇ ਹੁੰਦੇ ਟੈਨਸ਼ਨ ਨਾ ਲਓ।
ਹਾਂ, ਬਸ ਠੀਕ ਆ।
ਓਹੋ, ਮੇਰੀ ਮਾਂ ਦਾ ਫੋਨ ਆ ਗਿਆ। ਸਤਿ ਸ੍ਰੀ ਅਕਾਲ ਮੰਮੀ। ਉਹ ਮੈਂ ਕੀ ਕਰਨਾ ਸੀ, ਇਹ ਸ਼ਰਾਬ ਕੱਢੀ ਜਾਂਦਾ ਸੀ ਤੇ ਮੈਂ ਬਾਹਰ ਗੇਟ 'ਚ ਨਿਗਾਹ ਤੇ ਖੜੀ ਆ। ਇੱਕ ਮਿੰਟ, ਆ ਦੀਦੀ ਦਾ ਵਿੱਚ ਫੋਨ ਆਈ ਜਾਂਦਾ।
ਇਹ ਅੱਜ ਲੱਗਦਾ ਮੈਨੂੰ ਪੱਕਾ ਪੁਲਿਸ ਨੂੰ ਫੜਾ ਕੇ ਹਟੂਗੀ।
ਹਾਂ ਦੀਦੀ, ਉਹ ਮੈਂ ਕੀ ਕਰਨਾ ਸੀ, ਆ ਤੇਰਾ ਭਾਜੀ ਸ਼ਰਾਬ ਕੱਢੀ ਜਾਂਦਾ ਸੀ ਤੇ ਮੈਂ ਬਾਹਰ ਗੇਟ 'ਚ ਨਿਗਾਹ ਤੇ ਖੜੀ ਸੀ।
ਉਹ ਮੈਂ ਇਹਨੂੰ ਭੈਣ ਦੀ ਨੂੰ ਰਾਖੀ ਤੇ ਲਾਇਆ ਸੀਗਾ, ਇਹ ਸਾਰੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਦੱਸੀ ਜਾਂਦੀ ਹੈ।
ਆ ਰੁਕ ਜਾ ਇੱਕ ਮਿੰਟ, ਮੈਂ ਤੈਨੂੰ ਬਾਅਦ ਚ ਫੋਨ ਲਾਉਣੀ ਆ। ਆ ਵਿੱਚ ਮਾਸੀ ਦਾ ਫੋਨ ਆਈ ਜਾਂਦਾ। ਹਾਂ, ਕਿਵੇਂ ਮਾਸੀ? ਮੈਂ ਕੀ ਕਰਨਾ, ਇਹ ਤੇਰਾ ਜਵਾਈ ਸ਼ਰਾਬ ਕੱਢੀ ਜਾਂਦਾ ਸੀ, ਮੈਂ ਬਾਹਰ ਗੇਟ 'ਚ ਖੜੀ ਸੀ ਨਿਗਾਹ।
ਓਏ ਆ ਜਾ ਹੁਣ, ਓਏ ਆ ਜਾ ਹੁਣ, ਪੁਲਿਸ ਦਫ਼ਤਰ ਵੀ ਆ ਗਈ ਆ। ਤਾਂਹੀਓ ਤਾਂ ਲੋਕ ਜਨਾਨੀਆਂ ਤੇ ਭਰੋਸਾ ਨਹੀਂ ਕਰਦੇ, ਸਾਰੀ ਗੱਲਾਂ ਹੀ ਲੱਗੀ ਪਈ ਆ।